ਹਾਂਜੀ ਬਨਾਮ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ, ਕੀ ਵਿਸ਼ਾ ਜੀ ਦਾ?
ਵੇਖੋ ਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਏਜੰਡਾ ਹੈ ਕਿ ਪੰਜਾਬ ਦੇ ਵਿੱਚ ਨਿੱਤ ਹੀ ਮਾਵਾਂ ਦੇ ਪੁੱਤ ਜਿਹੜੇ ਆ ਨਸ਼ੇ ਨਾਲ ਮਰ ਰਹੇ ਆ, ਪਰਿਵਾਰ ਜਿਹੜੇ ਆ ਉੱਜੜ ਰਹੇ ਨੇ ਔਰ ਲੋਕ ਰੋਣ ਡਏ ਨੇ। ਉਹਦੀ ਤਾਜ਼ਾ ਮਿਸਾਲ ਵੇਖੋ, ਇਹ ਜਿਹੜਾ ਪਰਿਵਾਰ ਹੈ ਇਹ ਬੜੇ ਚਿਰ ਦਾ ਭਟਕ ਰਿਹਾ ਹੈ, ਇਹਨਾਂ ਨੂੰ ਇਨਸਾਫ ਕਿਤੋਂ ਨਹੀਂ ਮਿਲਿਆ। ਪੁੱਤ ਕੱਲਾ ਕੱਲਾ ਪੁੱਤ ਹੈ ਮਾਂ ਦਾ ਤੇ ਉਹ ਵੀ ਨਸ਼ੇ ਕਰ ਰਿਹਾ। ਇਹਦਾ ਗਾਂਹ ਦੋ ਸਾਲ ਦਾ ਬੱਚਾ, ਇਹਦੀ ਘਰ ਦੀ ਜਿਹੜੀ ਆ ਉਹ ਵੀ ਪਰੇਸ਼ਾਨ ਆ, ਇਹ ਵੀ ਪਰੇਸ਼ਾਨ ਆ, ਮਾਤਾ ਵੀ ਪਰੇਸ਼ਾਨ ਆ ਤੇ ਦੋ ਤਿੰਨ ਵਾਰ ਮੁੰਡਾ ਜਿਹੜਾ ਇਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਤਾਂ ਕੀਤੀ ਆ ਕਿ ਵੇਖੋ, ਇੱਕ ਸਤਾਇਆ ਹੋਇਆ ਬੰਦਾ ਹਨਾ, ਇੱਕ ਤੇ ਉਹਨੂੰ ਨਸ਼ੇ ਦੀ ਮਾਰ ਪੈ ਗਈ, ਕੱਲਾ ਕੱਲਾ ਇਸ ਪਰਿਵਾਰ ਦਾ ਸਹਾਰਾ ਹੈ ਔਰ ਐਡੀ ਮੁਸ਼ਕਲ ਦੇ ਵਿੱਚ ਪਰਿਵਾਰ ਹੈ ਕਿ ਇਹਨੇ ਇਹਨਾਂ ਇਸ ਪਰਿਵਾਰ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਹ ਅੱਕ ਹਾਰ ਕੇ ਮੇਰੇ ਕੋਲ ਆਏ ਨੇ ਔਰ ਵੇਖੋ, ਇਨਸਾਨੀਅਤ ਦੇ ਨਾਂ ਤੇ ਸਾਡਾ ਹੀ ਸੰਸਥਾ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੀ ਸਪੋਰਟ ਕਰੀਏ। ਇਸ ਕਰਕੇ ਮੈਂ ਜੋ ਮੇਰੇ ਕੋਲ ਇਹ ਡਾਕੂਮੈਂਟ ਲੈ ਕੇ ਆਏ ਨੇ, ਉਹਦੇ ਮੁਤਾਬਕ ਜਿਸ ਤਰ੍ਹਾਂ ਇਹ ਮੈਨੂੰ ਮੁੰਡੇ ਨੇ ਦੱਸਿਆ, ਮਾਤਾ ਨੇ ਦੱਸਿਆ ਕਿ ਸਾਡੇ ਮੁੰਡੇ ਨੂੰ ਬਲਵਿੰਦਰ ਸਿੰਘ ਨੇ, ਜਿਹੜਾ ਬਲਵਿੰਦਰ ਸਿੰਘ ਆ ਇਹ ਇੱਕ ਸਾਬਕਾ ਸਰਪੰਚ ਵੀ ਆ ਔਰ ਉੱਥੋਂ ਇਹ ਮੁੰਡਾ ਜਿਹੜਾ ਉੱਥੋਂ ਹੈਰੋਨ ਲੈਂਦਾ ਰਿਹਾ ਤੇ ਜਦੋਂ ਹੈਰੋਨ, ਕਿਉਂਕਿ ਵੇਖੋ ਕੋਈ ਵੀ ਬੰਦਾ ਜਿਹੜਾ ਨਸ਼ੇ ਦਾ ਵਪਾਰੀ ਆ ਉਹ ਆਪਦੇ ਲਾਲਚ ਨੂੰ ਕੰਮ ਕਰਦਾ ਹੈ ਔਰ ਉਹਨਾਂ ਇਹ ਲਾਲਚ ਦੇ ਵੱਸ ਆਣ ਕੇ ਇਸ ਮੁੰਡੇ ਤੋਂ ਉਹਦੀ ਜ਼ਮੀਨ ਵੀ ਲਿਖਾ ਲਈ ਆ। ਪਹਿਲਾਂ ਉਹਨੂੰ ਨਸ਼ਾ ਦਿੱਤੀ ਗਏ ਆ ਔਰ ਨਸ਼ੇ ਦਾ ਇੰਨਾ ਪੈਸਾ ਬਣਾ ਲਿਆ, ਇਹਨਾਂ ਨੂੰ ਤਾਂ ਕੋਈ ਦਿੱਤਾ ਨਹੀਂਗਾ ਤੇ ਨਸ਼ੇ ਦੇ ਵਹੁ ਦੇ ਵਿੱਚ ਹੀ ਇਸ ਮੁੰਡੇ ਨੂੰ ਵੱਧ ਨਸ਼ਾ ਕਰਾ ਕੇ ਤੋਂ ਰਜਿਸਟਰੀ ਕਰਾ ਲਈ ਆ ਔਰ ਅੱਜ ਜਿਹੜਾ ਪਰਿਵਾਰ ਆ ਇਹ ਭਟਕਦਾ ਫਿਰਦਾ ਔਰ ਇਹਨਾਂ ਨੂੰ ਕਿਤੇ ਇਨਸਾਫ ਦੀ ਕੋਈ ਉਮੀਦ ਨਹੀਂ ਹੈਗੀ। ਅੱਜ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਯੁੱਧ ਨਸ਼ੇ ਵਿਰੁੱਧ ਚਲਾਇਆ ਹੈ, ਮੈਂ ਇਹਨਾਂ ਨੂੰ ਅਪੀਲ ਕਰਦਾ ਹਾਂ ਕਿ ਜੇ ਤੁਸੀਂ ਵਾਕਈ ਇਹ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ ਤੇ ਫਿਰ ਇਹ ਯੁੱਧ ਦੇ ਵਿੱਚ ਇਨਸਾਫ ਮਿਲਣਾ ਚਾਹੀਦਾ ਹੈ ਔਰ ਇਹ ਸਤਾਇਆ ਹੋਇਆ ਪਰਿਵਾਰ ਹੈ, ਇਸ ਪਰਿਵਾਰ ਨੂੰ ਇਹ ਸਾਰੇ ਲਾਗੇ ਬੰਨੇ ਸਾਡੇ ਕੋਲ ਗਵਾਹ ਵੀ ਹੈਗੇ ਆ ਜਿਹੜੇ ਜਿਹੜੇ ਮੈਂ ਇਸ ਪਰਿਵਾਰ ਦੀ ਸਾਰੀ ਘੋਖ ਕੀਤੀ, ਮੈਨੂੰ ਪਤਾ ਲੱਗਾ ਕਿ ਜਿਹੜੇ ਆਲੇ ਦੁਆਲੇ ਤੋਂ ਮੈਂ ਪਤਾ ਕੀਤਾ, ਸਾਰਿਆਂ ਨੇ ਮੈਨੂੰ ਇਹ ਦੱਸਿਆ ਕਿ ਇਹ ਜਿਹੜਾ ਪਰਿਵਾਰ ਆ ਇਹਨਾਂ ਨੂੰ ਇਸ ਮੁੰਡੇ ਨੂੰ ਨਸ਼ਾ ਦੇ ਕੇ ਇਹ ਤੋਂ ਰਜਿਸਟਰੀ ਕਰਾ ਲਈ ਆ ਔਰ ਨਸ਼ਾ ਵੀ ਖੂਬ ਵੇਚਦੇ ਰਹੇ ਆ। ਔਰ ਬਾਕੀ ਇਹ ਜਿਹੜੀ ਸਾਰੀ ਗੱਲਬਾਤ ਹੈ ਤੁਹਾਨੂੰ ਇਹ ਮੁੰਡਾ ਵੀ ਦੱਸ ਦੂਗਾ। ਬਾਕੀ ਇਸ ਪਰਿਵਾਰ ਦੇ ਅਸੀਂ ਨਾਲ ਖੜੇ ਆ ਅੰਤ ਤੱਕ, ਜਿੰਨਾ ਚਿਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਜਾਂਦਾ। ਸਾਡੀ ਸੰਸਥਾ ਐਂਟੀ ਡਰੱਗ ਐਸੋਸੀਏਸ਼ਨ ਇਹਨਾਂ ਦੇ ਨਾਲ
ਪਰਿਵਾਰ ਤੁਹਾਡੇ ਕੋਲ ਆਏ, ਤੁਹਾਨੂੰ ਕੀ ਡਾਕੂਮੈਂਟ ਦਿਖਾ ਰਿਹਾ ਜੀ?
ਇਹ ਹਾਂ, ਸਾਨੂੰ ਵੇਖੋ ਇੱਕ ਤੇ ਇਹਦਾ ਜਿਸ ਤਰ੍ਹਾਂ ਮੁੰਡਾ ਐਡਮਿਟ ਕਰਵਾ ਛੱਡਿਆ ਇਹਨਾਂ ਵਿੱਚੋਂ ਹਨਾ, ਰਜਿਸਟਰੀ ਕਰਾਉਣ ਤੋਂ, ਤੇ ਜਿਹੜਾ ਹੌਸ ਇੱਥੇ ਨਸ਼ਾ ਛੁਡਾਊ ਕੇਂਦਰ 'ਚ ਐਡਮਿਟ ਕਰਵਾਇਆ, ਉਸ ਤੋਂ ਬਾਅਦ ਇਹ ਇਹਨੂੰ ਇੱਕ ਇਹਦੀ ਆ ਜਿਹੜੀ ਰਜਿਸਟਰੀ ਕਰਾਈ ਆ ਉਹ ਆ, ਇੱਕ ਸਾਨੂੰ ਇਹਨਾਂ ਜਿਹੜਾ ਉਹ ਐਫੀਡੇਵਿਟ ਦਿੱਤਾ, ਬਾਕੀ ਜਿਹੜੇ ਆ ਜਾਲੀ ਬਿਆਨੇ ਵਿੱਚੋਂ ਜਾਅਲੀ ਬਿਆਨੇ ਜਿਹੜੇ ਇਹਨਾਂ ਬਣਵਾਏ ਸੀ ਉਹ ਉਹਨਾਂ ਵੱਲੋਂ, ਇਹ ਸਾਰੇ ਇਹਨਾਂ ਡਾਕੂਮੈਂਟ ਇਹ ਸਾਡੇ ਕੋਲ ਲੈ ਕੇ ਆਏ ਨੇ। ਤੇ ਵੇਖੋ, ਇੰਨੀ ਜ਼ਿਆਦਾ ਹਨੇਰਗਰਦੀ ਕਿ ਇੱਕ ਆਪਾਂ ਇੱਕ ਲਾਲਚ ਬਦਲੇ, ਔਰ ਉਹ ਵੀ ਲਗਾਤਾਰ ਪੰਜ ਛੇ ਸਾਲ ਇਹ ਮੁੰਡਾ ਉਹਨਾਂ ਦੇ ਘਰੋਂ ਜਾ ਕੇ ਨਸ਼ਾ ਪੀਂਦਾ ਰਿਹਾ।
ਮਨਾਵਾ ਸਾਹਿਬ, ਇੱਕ ਇੱਕ ਅਹ, ਜਿਹੜੀ ਖਾਤੇ ਦੀ ਵੀ ਗੱਲ ਹੋ ਰਹੀ ਸੀ, ਕੋਈ ਖਾਤਾ ਖੁਲਾਉਣ ਦੀ ਤੁਸੀਂ ਦੱਸ ਰਹੇ।
ਹਾਂਜੀ, ਜਿਹੜੀ ਉਹ ਖਾਤੇ ਦੀ ਗੱਲ ਹੈ, ਵੇਖੋ ਜਦੋਂ ਬੰਦਾ, ਅੱਜ ਤੁਸੀਂ ਨਿੱਤ ਹੀ ਅਖਬਾਰਾਂ ਭਰੀਆਂ ਕਿ ਫਲਾਨੇ ਨੇ ਆਪਣੀ ਮਾਂ ਨੂੰ ਨਸ਼ੇ ਦੇ ਕਰਕੇ ਮਾਰਤਾ, ਫਲਾਨੇ ਨੇ ਭਾਂਡੇ ਵੇਚਤੇ, ਘਰ ਦਾ ਸਮਾਨ ਤੱਕ ਇਨਸਾਨ ਜਿਹੜਾ ਵੇਚ ਸਕਦਾ ਹੈ ਉਹ, ਔਰ ਉਸ ਨਸ਼ੇ ਦੀ ਪੂਰਤੀ ਵਾਸਤੇ ਇਹਨੂੰ ਇਹ ਮੁੰਡੇ ਨੂੰ ਲੈ ਗਏ, ਉਹਨੂੰ ਨਸ਼ਾ ਦਿੰਦੇ ਰਹੇ ਔਰ ਨਸ਼ੇ ਦੇ ਲਾਲਚ 'ਚ ਇਹ ਤੋਂ ਇਹਨਾਂ ਖਾਤਾ ਵੀ ਖੁਲਾ ਲਿਆ, ਏ ਟੀ ਐਮ ਕਾਰਡ ਵੀ ਲੈ ਲਿਆ, ਆਪੇ ਪੈਸੇ ਖਾਤੇ 'ਚ ਪਾਏ, ਆਪੇ ਕਢਾ ਲਏ। ਇਸ ਇਸ ਬੰਦੇ ਨੂੰ ਜਦੋਂ ਪਤਾ ਹੀ ਨਹੀਂ, ਕਿਉਂਕਿ ਮਾਂ ਪਿਓ ਨੇ ਤੇ ਹਰ ਇੱਕ ਹਰ ਇੱਕ ਜਗ੍ਹਾ ਤੇ ਮਾਂ ਨੇ ਕਿਹਾ, ਵਿਧਵਾ ਮਾਂ, ਵੇਖੋ ਪੰਜ ਮਹੀਨੇ ਦਾ ਬੱਚਾ ਸੀ ਜਦੋਂ ਮਾਤਾ ਦੇ ਘਰ ਵਾਲੇ ਦੀ ਡੈਥ ਹੋ ਗਈ, ਤੇ ਇਹ ਪਰਿਵਾਰ ਸਾਰਾ ਕੁਛ ਹੀ ਇਸ ਮੁੰਡੇ ਤੇ ਸੀ, ਪਰ ਜਿਸੋਂ ਇਸ ਮੁੰਡੇ ਨੂੰ ਵੀ ਉਹਨਾਂ ਗਲਤ ਜਗ੍ਹਾ ਤੇ ਲਾ ਲਿਆ, ਗਲਤ, ਕਿਉਂਕਿ ਹਰ ਬੰਦੇ ਨੂੰ ਜਿਹੜੇ ਇਹੋ ਜਿਹੇ ਲਾਲਚੀ ਇਨਸਾਨ ਹੈ ਉਹਨਾਂ ਦੇ ਵਿੱਚ ਇਨਸਾਨੀਅਤ ਨਹੀਂ ਹੁੰਦੀ, ਉਹਨਾਂ ਨੂੰ ਸਿਰਫ ਆਪਣਾ ਲਾਲਚ ਦਿਸਦਾ ਹੈ, ਆਪਣਾ ਪੈਸੇ ਦੇ ਵਾਸਤੇ ਉਹ ਜੋ ਮਰਜ਼ੀ ਕਰ ਸਕਦੇ ਆ, ਔਰ ਉਸ ਲਾਲਚ ਦੇ ਵਿੱਚ ਆਣ ਕੇ ਇਸ ਪਰਿਵਾਰ ਨਾਲ ਕਿੱਡਾ ਧੱਕਾ।
ਮਨਾਵਾ ਸਾਹਿਬ, ਪਰਿਵਾਰ ਨੇ ਪਰਿਵਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਅਹ, ਦੂਜੀ ਧਿਰ ਦੇ ਬਲਵਿੰਦਰ ਸਿੰਘ ਹੋਣਾ ਨਾਲ ਕਿ ਤੁਸੀਂ ਪੈਸੇ ਦਿੱਤੇ ਨਹੀਂ, ਰਜਿਸਟਰੀ ਕਰਾ ਲਈ ਹੈ?
ਵੇ
ਕਈ ਵਾਰੀ ਕੀਤੀ, ਕਈ ਵਾਰੀ ਕਰ ਘੱਤੀ।
ਹਾਂਜੀ, ਕੀ ਕੀ ਕਿਹਾ ਤੁਸੀਂ ਉਹਨਾਂ ਨੂੰ?
ਅਸੀਂ ਉਹਦੇ ਕੋਲ ਜਦੋਂ ਸਾਨੂੰ ਪਤਾ ਲੱਗਾ, ਅਸੀਂ ਉਹਦੇ ਘਰ ਵੀ ਗਏ ਹਾਂ ਤੇ ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ।
ਹੂੰ ਹੂੰ ਕੀ ਆਂਦਾ ਹੈ?
ਉਹਨੇ ਮੂੰਹ ਹੀ ਤਾਂਹ ਚੁੱਕ ਛੱਡਿਆ। ਆਂਦਾ ਮੈਂ ਤਾਂ ਇੰਨੇ ਲੱਖ ਰੁਪਈਆ ਦਿੱਤਾ।
ਹੂੰ
ਅਸੀਂ ਆਖਿਆ ਵੀ ਸਾਨੂੰ ਤੂੰ ਇੱਕ ਰੁਪਈਆ ਨਹੀਂ ਦਿੱਤਾ, ਇੱਕ ਰੁਪਈਆ। ਉਹ ਇਹ ਇਹਦੀ ਮਾਂ ਆਈ ਸੀ ਨਾਲ। ਮੈਂ ਕਿਹਾ ਮਾਂ ਤਾਂ ਮੈਂ ਹਾਂ। ਉਹ ਕਿਹੜੀ ਮਾਂ ਸੀ ਜਿਹਨੂੰ ਤੂੰ ਪੈਸੇ ਦੇ ਦਿੱਤੇ?
ਹੂੰ ਨਾ
ਕੀ ਲੱਗ ਕੀ ਲੱਗਦਾ ਮਨਾਵਾ ਸਾਹਿਬ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ?
ਹਾਂ, ਵੇਖੋ ਇਹ ਜਿਹੜਾ ਮੈਂ ਤਾਂ ਸਭ ਤੋਂ ਵੱਡੀ ਗੱਲ ਇਹ ਨਾ ਕਿ ਇੱਕ ਤਾਂ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ ਔਰ ਇੱਕ ਨਸ਼ੇ ਦਾ ਪਰਚਾ ਹੋਣਾ ਚਾਹੀਦਾ, ਔਰ ਨਸ਼ੇ ਦੀ ਜਾਂਚ ਹੋਣੀ ਚਾਹੀਦੀ ਆ ਕਿ ਇਹ ਨਸ਼ਾ ਵੇਚਦਾ ਰਿਹਾ ਹੈ। ਮੈਂ ਤੇ ਇਹਨਾਂ ਦਾ ਸੁਣਿਆ ਕਿ ਇਹ ਤੇ ਆਪਦੇ ਸਮੇਂ 'ਚ ਕਿ ਹੈਰੋਨ ਦੀ ਜਗ੍ਹਾ ਖੰਡ ਵੇਚਦਾ ਰਿਹਾ, ਇਹ ਵੀ ਮੈਂ ਸੁਣਿਆ। ਮੈਂ ਤੇ ਜਦੋਂ ਇਸ ਪਰਿਵਾਰ ਬਾਰੇ ਮੈਨੂੰ ਪਤਾ ਲੱਗਾ, ਬਹੁਤ ਗਲਤ ਕੀਤਾ ਇਹਨਾਂ, ਔਰ ਇਹੋ ਜਿਹੇ ਕਿੰਨੇ ਨੌਜਵਾਨ ਹੋਰ ਹੋਣਗੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਜਿਹੜੇ ਘਰ ਉਜਾੜਨ ਲਈ ਤੁਰੇ ਪਏ ਨੇ।
ਦਿਮਾਗ ਦਿਮਾਗ ਇਹਦਾ ਤਾਂ ਉਂਝ ਨਹੀਂ ਕੰਮ ਕਰਦਾ ਹੁਣ।
ਹੂੰ ਤੇ ਕੀ ਮੰਗ ਕੀ ਆ ਹੁਣ, ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਹੋ ਜਾਂਚ?
ਮੈਂ ਤੇ ਵੇਖੋ ਮੈਂ ਨਿਰਪੱਖ ਜਾਂਚ ਦੀ ਮੰਗ ਕਰਦਾ, ਔਰ ਜਿਹੜੀ ਇਹਨਾਂ ਦੀ ਆ ਇਹਨਾਂ ਦੀ ਰਜਿਸਟਰੀ ਕਰਾਈ ਆ, ਇਹ 'ਤੇ ਚਾਰ ਸੌ ਵੀਹ ਦਾ ਇਹਨਾਂ ਦਾ ਪਰਚਾ ਹੋਣਾ ਚਾਹੀਦਾ ਔਰ ਐਨ ਡੀ ਪੀ ਐਸ ਦਾ ਵੀ ਨਾਲ ਪਰਚਾ ਹੋਣਾ ਚਾਹੀਦਾ ਹੈ ਕਿ ਇਹ ਨਸ਼ਾ ਵੇਚਦਾ ਰਿਹਾ ਔਰ ਇਹ ਮੁੰਡਾ ਗਵਾਹ ਹੈ, ਹੋਰ ਵੀ ਨਾਲ ਗਵਾਹ ਹੈਗੇ ਆ ਜਿਹਦੇ ਮੁੰਡੇ ਨਾਲ ਲੈ ਕੇ ਵੀ ਜਾਂਦਾ ਰਿਹਾ। ਬਾਕੀ ਇਹ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਉੱਤੇ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਰਜਿਸਟਰੀ ਜਿਹੜੀ ਹੈ ਕੈਂਸਲ ਹੋਣੀ ਚਾਹੀਦੀ ਆ ਤੇ ਪਰਿਵਾਰ ਨੂੰ ਇਨਸਾਫ ਮਿਲੇ।
ਜਿਸ ਤਰ੍ਹਾਂ ਅਹ, ਉੱਥੇ ਗੱਲ ਜਾਂਦੀ ਕੋਰਟ 'ਚ ਮਨਾਵਾ ਸਾਹਿਬ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਇਲਜ਼ਾਮ ਆ ਕਿ ਉਹਨੇ ਅਕਾਊਂਟ ਦਾ ਲੈ ਲਿਆ, ਏ ਟੀ ਐਮ ਵੀ, ਚੈੱਕ ਵੀ ਲੈ ਲਿਆ, ਉੱਥੇ ਲੱਗਦਾ ਨਹੀਂ ਹੈ ਕਿ ਜਿੱਥੇ ਇੱਕ ਧਰੋਂ ਜੇ ਉਹ ਕਹਿਣਗੇ ਆਪ ਖੁਦ ਸਾਨੂੰ ਕਢਾ ਕਢਾ ਕੇ ਪੈਸੇ ਲੈਂਦਾ ਰਿਹਾ ਜਾਂ ਕੁਛ?
ਦੇਖੋ, ਜਿਹੜੀ ਇਹਨਾਂ ਗੱਲ ਕੀਤੀ ਆ ਕਿ ਇਸ ਪਰਿਵਾਰ ਨੇ ਭੈਣੀ ਪਿੰਡ ਤੋਂ ਉੱਠਿਆ, ਉੱਥੋਂ ਜਾ ਕੇ ਅਲਗੋਂ ਪੈਲੀ ਲਈ ਇੱਕੀ ਲੱਖ ਨੂੰ, ਆਪਦੀ ਪੈਲੀ ਉੱਥੋਂ ਵੇਚੀ, ਇੱਥੇ ਲਈ, ਇੱਥੇ ਗਾਂਹ ਇਹ ਕਹਿਣ ਡੇ ਕਿ ਅਸੀਂ ਤੇਰਾਂ ਲੱਖ ਨੂੰ, ਕੋਈ ਤੇਰਾਂ ਲੱਖ 'ਚ ਕੋਈ ਪੈਲੀ ਵੇਚ ਸਕਦਾ ਕਿਸੇ ਨੂੰ? ਔਰ ਜੇ ਲੀਗਲੀ ਸੱਚੇ ਹੁੰਦੇ ਤੇ ਅੱਜ ਉਸ ਪੈਲੀ 'ਤੇ ਕਬਜ਼ਾ ਨਾ ਕੀਤਾ ਹੁੰਦਾ। ਅੱਜ ਅਦਾਲਤ ਦੇ ਵਿੱਚ ਵੀ ਜਾ ਕੇ ਝੂਠੇ ਹੁੰਦੇ ਆ, ਇੱਥੇ ਬਾਹਰ ਵੀ ਝੂਠੇ ਆ ਤੇ ਰੱਬੋਂ ਵੀ ਝੂਠੇ ਆ। ਠੀਕ ਹੈ, ਇਹ ਤੇ ਰੱਬ ਹੀ ਵੇਖਦਾ ਨਾ ਉੱਤੇ ਇਸ ਪਰਿਵਾਰ ਦੇ ਨਾਲ ਕਿੱਡਾ ਵੱਡਾ ਨਾ ਜ਼ੁਲਮ ਕੀਤਾ।
ਇੱਕ ਮਨਾਮ ਸਾਹਿਬ, ਇੱਕ ਇਹ ਗੱਲ ਦੇਖਦੇ ਜੇ ਕਿ ਜਿਹੜੇ ਇਨਕਮ ਦੇ ਸੋਰਸ ਹੈ, ਜਿਸ ਤਰ੍ਹਾਂ ਉਹਨੇ ਪੈਲੀ ਖਰੀਦੀ ਹੈ ਜ਼ਮੀਨ ਇਹਨਾਂ ਤੋਂ ਜਾਂ ਜਿਹੜਾ ਹੂੰ
ਹਾਂ, ਉਹ ਸਾਰੀ ਜਾਂਚ ਹੋਣੀ ਚਾਹੀਦੀ ਆ। ਉਹ ਵੇਖੋ, ਉਹਦੀ ਨਿਰਪੱਖ ਜਾਂਚ ਦੀ ਅਸੀਂ ਮੰਗ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਬੜੇ ਰਵਜੋਤ ਗਰੇਵਾਲ ਜੀ ਨਵੇਂ ਐਸਐਸਪੀ ਆਏ ਆ ਔਰ ਅਸੀਂ ਉਹਨਾਂ ਕੋਲ ਵੀ ਪਹੁੰਚਾਂਗੇ। ਸਾਨੂੰ ਬੜੀ ਆਸ ਹੈਗੀ ਆ ਕਿ ਸਾਨੂੰ ਇਨਸਾਫ ਮਿਲੇਗਾ ਔਰ ਇਹਦੀ ਨਿਰਪੱਖ ਜਾਂਚ ਹੋਵੇ ਤੇ ਇਹਦੇ ਵਿੱਚੋਂ ਗਾਂਹ ਅੱਗੇ ਜਿਹੜੀ ਇਹਨਾਂ ਦੀ ਚੇਨ ਤੁਰਨੀ ਆ, ਕਿੰਨੇ ਬੰਦੇ ਵਿੱਚ ਇਨਵੋਲਵ ਹੈ, ਅਲੱਗ-ਅਲੱਗ ਬੰਦੇ ਕਿੰਨੇ, ਚਾਰ ਪੰਜ ਜਾਣੇ ਲਗਭਗ ਹੈਗੇ ਸੀ ਜਿਨ੍ਹਾਂ ਨੇ ਰਲ ਕੇ ਇਸ ਪਰਿਵਾਰ ਨੂੰ ਇਹ ਤੋਂ ਰਜਿਸਟਰੀ ਕਰਾਈ ਹੈ। ਇਹਦੇ ਵਿੱਚ ਅਧਿਕਾਰੀ ਵੀ ਇਨਵੋਲਵ ਹੈਗੇ ਆ।
ਹੂੰ
ਇਸ ਕਰਕੇ ਇਹਦੀ ਜੇ ਨਿਰਪੱਖ ਜਾਂਚ ਹੋਵੇ ਤਾਂ ਬਹੁਤ ਕੁਝ ਨਿਕਲ ਨਿਕਲੇਗਾ।
ਜਿਸ ਤਰ੍ਹਾਂ ਮਾਤਾ ਜੀ, ਇੱਕ ਆਖਰੀ ਸਵਾਲ ਹੈ ਤੁਹਾਡੇ ਤੋਂ, ਰਜਿਸਟਰੀ ਦੇ ਮੌਕੇ ਤੁਹਾਨੂੰ ਦੱਸਿਆ ਗਿਆ ਜਾਂ ਇਹਨੂੰ ਤਹਿਸੀਲ 'ਚ ਲਗਾਇਆ ਨਾਲ, ਇਹਦੇ ਨਾਲ ਗੱਲਬਾਤ ਨਹੀਂ ਹੋਈ ਵੀ ਤੈਨੂੰ ਅਹ, ਤੂੰ ਤਹਿਸੀਲ 'ਚ ਗਿਆ ਜਾਂ ਕਿੱਦਾਂ?
ਨਾ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਇਹਨਾਂ ਵੀ ਨਹੀਂ ਕੀਤੀ, ਇਹਨੇ ਮੁੰਡੇ ਨੇ ਵੀ ਨਹੀਂ ਤੁਹਾਨੂੰ?
ਨਾ ਇਹਨਾਂ ਨੇ ਕੀਤੀ, ਇਹਨੂੰ ਤਾਂ ਨਸ਼ੇ ਦਾ ਸੀ ਵੀ ਮੈਨੂੰ ਨਸ਼ਾ ਮਿਲਦਾ, ਉਹੀ ਇਹਦੀ ਮਾਂ ਤੇ ਉਹ ਪਿਓ।
ਹੂੰ ਧੰਨਵਾਦ।
ਸਾਡੇ ਨੂੰ ਤਾਂ ਵੇਖਿਆ ਹੀ ਨਹੀਂ ਇਹਨੇ, ਪਿੱਛਾ ਭੌਂਕੇ ਟੱਬਰ ਨੂੰ ਵੀ ਨਹੀਂ ਵੇਖਿਆ, ਨਾ ਮੈਨੂੰ ਵੇਖਿਆ।
ਹਾਂਜੀ ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਮੇਰੇ ਨਾਲ ਗੁਰਜੀਤ ਕੌਰ,
ਕਿੱਥੋਂ ਦੇ ਰਹਿਣ ਵਾਲੇ ਮਾਤਾ ਜੀ?
ਅਲਗੋਂ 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 ਕੋਠੀ ਲਾਗੇ, ਅਲਗੋਂ ਕਲਾਂ,
ਇਹ ਕਿੱਥੇ ਪੈਂਦਾ ਪਿੰਡ ਅਲਗੋਂ ਕਲਾਂ? ਕਿਹੜੀ ਤਹਿਸੀਲ ਕਿਹੜੀ ਪੈਂਦੀ, ਜ਼ਿਲ੍ਹਾ ਕਿਹੜਾ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਅੱਛਾ ਮਾਤਾ ਜੀ, ਇਹ ਕੀ ਮਸਲਾ ਜਿਹਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਗੱਲਬਾਤ ਹੋਈ?
ਇਹ ਜੀ ਮੇਰੇ ਪੁੱਤ ਨੂੰ ਨਾ ਨਸ਼ਾ ਦੇ ਕੇ ਤੇ ਪੈਲੀ ਲਿਖਾਈ ਗਈ ਹੈ।
ਹੂੰ
ਤੇ ਅਸੀਂ ਬੜਾ ਵੀ ਦਰਖਾਸ਼ਾਂ ਦਰਖੂਸ਼ਾਂ ਦਿੱਤੀਆਂ, ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਇਕੱਲੀਆਂ ਹੀ ਨੂੰਹ ਸੱਸ, ਇਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿੱਥੇ ਪਿਆ ਤੇ ਕਿੱਥੇ ਨਹੀਂ ਪਿਆ।
ਹੂੰ ਹੂੰ
ਰਾਤ ਅੱਧੀ ਰਾਤ ਸੁੱਟ ਜਾਂਦੇ ਸੀ ਤੇ ਅਸੀਂ ਮੁੜ ਕੇ ਵੇਖਦੇ ਵਿਹੂੰਦੇ ਵੇਹਦੇ ਤੇ ਇਹਨੂੰ ਚੁੱਕ ਕੇ ਘਰ ਲਿਆਉਂਦੇ ਹਾਂ।
ਹੂੰ ਤੇ ਇਹ ਕਿੰਨੇ ਲਿਖਾਈ ਪੈਲੀ ਇਹਨਾਂ?
ਇਹ ਪੈਲੀ ਮੀਰਕਿਆਂ ਦਾ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਅੱਛਾ, ਤੇ ਕਿਸ ਤਰ੍ਹਾਂ ਇਹ ਕੀ ਕਾਰਵਾਈ ਦੀ ਮੰਗ ਕਰਦੇ, ਕੀ ਮਸਲਾ ਕੀ ਹੈ?
ਅਸੀਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਵਾਇਆ ਜਾਵੇ।
ਅੱਛਾ, ਕਿੰਨੀ ਪੈਲੀ ਦਾ ਮਾਤਾ ਜੀ ਇਹ?
ਇੱਕੀਆਂ ਕਨਾਲਾਂ ਦਾ, ਤੇ ਹੁਣ ਇਹਨਾਂ ਨੇ ਇਹ ਬਿਆਨੇ ਦੀ ਵੀ ਇਹਨਾਂ ਨੇ ਉਨਤਾਲੀ ਲੱਖ ਰੁਪਈਆ ਲਾ ਤਾ। ਦੱਸ ਦੇਣ ਸਾਨੂੰ ਵੀ ਕਿੱਥੇ ਉਨਤਾਲੀ ਲੱਖ ਕਿਹਨੂੰ ਦਿੱਤਾ ਵਾ। ਜੇ ਰਜਿਸਟਰੀ ਕਰਾਈ ਤਾਂ ਵੀ ਇਹਨਾਂ ਉੱਤੇ ਝੂਠੇ ਪੈਸੇ ਬਣਾ ਲਏ ਆ, ਤੇ ਸਾਨੂੰ ਇੱਕ ਰੁਪਈਏ ਦਾ ਵੀ ਨਹੀਂ ਪਤਾ।
ਹੂੰ ਹੂੰ
ਸਾਨੂੰ ਕਿੰਨੀ ਚਿਰ ਪਤਾ ਲੱਗਾ ਵੀ ਰਜਿਸਟਰੀ ਇਹਨਾਂ ਕਰਵਾ ਲਈ ਆ, ਜਦੋਂ ਇਹਨੂੰ ਬਾਹਰ ਰਜਿਸਟਰੀ ਕਰਵਾ ਕੇ ਬਾਹਰ ਸੁੱਟ ਗਏ।
ਅੱਛਾ, ਕੀ ਨਾਂ ਤੁਹਾਡੇ ਮੁੰਡੇ ਦਾ?
ਉਹਦਾ ਨਾਂ ਗੁਰਭੇਜ ਸਿੰਘ।
ਇਹੀ ਹੈ ਮੁੰਡਾ ਤੁਹਾਡਾ?
ਹਾਂ, ਇਹੋ ਹੀ ਆ। ਇਹਨੂੰ ਤਾਂ ਦਿਮਾਗੀ ਵੀ ਨਹੀਂ ਪਤਾ ਲੱਗਦਾ ਇੰਨਾ।
ਅੱਛਾ, ਤੇ
ਇਹਨੂੰ ਗੱਲ ਕਰਦੇ ਤਾਂ ਗੱਲ ਦਾ ਚੇਤਾ ਭੁੱਲ ਜਾਂਦਾ, ਇੰਨਾ ਨਸ਼ਾ ਕਰਦਾ।
ਹੂੰ
ਇਹ ਉਹ ਬਲਵਿੰਦਰ ਹੀ ਨਸ਼ਾ ਦਿੰਦਾ ਰਿਹਾ,
ਅੱਛਾ, ਤੇ
ਇਹਨੇ ਨਸ਼ਾ ਦੇ ਦੇ ਕੇ ਤੇ ਪੈਲੀ ਲਿਖਾ ਲਈ।
ਹੂੰ ਤੇ ਇਹ ਮਤਲਬ ਕਿੱਥੇ ਗਏ ਦਰਖਾਸਤ ਦਿੱਤੀ ਤੁਸੀਂ, ਕਿੱਥੇ ਕਿੱਦਾਂ?
ਅਸੀਂ ਦਰਖਾਸਤ ਡੀ ਐਸ ਪੀ ਦੇ ਵੀ ਦਿੱਤੀ ਆ, ਇੱਥੇ ਅਲਗੋਂ ਕੋਠੀ ਥਾਣੇ 'ਚ ਵੀ ਦਿੱਤੀ।
ਹੂੰ
ਇਹਨਾਂ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਭਿੱਖੀਵਿੰਡ ਕੀਤੀ। ਉਦੋਂ ਇਹਨੂੰ ਤਾਂ ਚੁਕਾਇਆ ਹੋਇਆ ਸੀ।
ਕਿੰਨੇ ਚੁਕਾਇਆ?
ਇਹਨੂੰ ਅਸੀਂ ਚੁਕਾਇਆ ਸੀ ਘਰੋਂ।
ਅੱਛਾ।
ਜਦੋਂ ਸਾਨੂੰ ਵੀ ਇਹ ਇਹ ਪਾਗਲ ਹੀ ਹੋਇਆ ਫਿਰਦਾ ਮਾਰਨ ਜੀ, ਸੈਂਟਰ 'ਚ ਚੁਕਾਇਆ, ਸਾਨੂੰ ਮਾਰਨ ਪੈਂਦਾ ਹੁੰਦਾ ਸੀ।
ਸੈਂਟਰ ਚੋਂ ਸੈਂਟਰ ਚ ਕਢਾਇਆ? ਹੂੰ।
ਸਾਨੂੰ ਜਦੋਂ ਮੁੜ ਕੇ ਪਤਾ ਲੱਗਾ ਵੀ ਇਹਨੇ ਇੰਨਾ ਨਸ਼ਾ ਖਾਂਦਾ ਰਿਹਾ ਤੇ ਇੰਨਾ ਇਹ ਬਲਵਿੰਦਰ ਦਿੰਦਾ ਰਿਹਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਬਲਵਿੰਦਰ ਸਿੰਘ ਇਹਨੂੰ ਨਸ਼ਾ ਦਿੰਦਾ?
ਸਾਨੂੰ ਜਦੋਂ ਰਜਿਸਟਰੀ ਅਸੀਂ ਕਢਾਈ ਹੈ ਤਾਂ ਪਤਾ ਲੱਗਾ ਸਾਨੂੰ ਵੀ, ਧੁੱਖ ਪੈਂਦੀ ਪੈਂਦੀ ਪਤਾ ਲੱਗ ਗਿਆ।
ਇਹ ਜੀ, ਜਿੰਨਾ ਚਿਰ ਰਜਿਸਟਰੀ ਨਹੀਂ ਹੋਈ ਤੁਹਾਡੇ ਘਰੇ ਨਹੀਂ ਕੋਈ ਗੱਲਬਾਤ ਹੋਈ ਜਾਂ ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਸਾਨੂੰ ਨਹੀਂ ਪਹਿਲਾਂ ਪਤਾ ਲੱਗਾ। ਇਹ ਇੱਕ ਦੋ ਵਾਰੀ ਬਾਹਰ ਬੰਦੇ ਆਏ, ਸਾਨੂੰ ਨਹੀਂ ਪਤਾ ਵੀ ਕੌਣ, ਅਸੀਂ ਕਿਹੜਾ ਜਾਣਦੇ ਇਹਨੂੰ।
ਹੂੰ।
ਜਦੋਂ ਰਜਿਸਟਰੀ ਦਾ ਨਾਂ ਪੜਿਆ ਫਿਰ ਸਾਨੂੰ ਪਤਾ ਲੱਗਾ ਵੀ ਇਹ ਮੀਰਕਿਆਂ ਦੇ।
ਹੂੰ। ਹੂੰ।
ਜ਼ਮੀਨ ਕਿਹਦੇ ਕਬਜ਼ੇ ਹੈ?
ਕੀ ਇਹ ਕਿਹਦੇ ਕਬਜ਼ੇ 'ਚ ਹੁਣ ਜ਼ਮੀਨ, ਤੁਸੀਂ ਵਾਹੁੰਦੇ ਜੇ ਜਾਂ?
ਅਜੇ ਤਾਂ ਸਾਡੇ ਕਬਜ਼ੇ 'ਚ, ਜੇ ਇੱਕ ਨੰਬਰ 'ਚ ਇਹਨੇ ਕਰਾਈ ਹੁੰਦੀ ਇੰਤਕਾਲ ਨਾ ਕਰਾ ਲੈਂਦਾ।
ਅੱਛਾ, ਇੰਤਕਾਲ ਨਹੀਂ ਹੋਈ।
ਇੰਤਕਾਲ ਨਹੀਂ ਗੀ ਹੋਈ।
ਤੇ ਤੁਹਾਡੇ
ਅਸੀਂ ਤਾਂ ਸਰਕਾਰ ਕੋਲੋਂ ਇਹੋ ਹੀ ਮੰਗ ਮੰਗਦੇ ਹਾਂ ਵੀ ਸਾਡਾ ਹੱਕ ਸਾਨੂੰ ਦਵਾਇਆ ਜਾਵੇ।
ਹੂੰ ਤੁਹਾਨੂੰ ਲੱਗਦਾ ਕਿ ਕੋਈ ਪੈਸਾ ਧੇਲਾ ਇਹਨਾਂ ਨੂੰ ਨਹੀਂ ਦਿੱਤਾ ਗਿਆ ਤੇ ਉਂਝ ਕਰਾਈ ਗਈ ਹੈ ਤੁ- ਤੁਹਾਡੇ?
ਉਂਝ ਹੀ ਕਰਾਈ ਗਈ, ਸਾਨੂੰ ਕੋਈ ਨਹੀਂ ਦਿੱਤਾ ਪੈਸਾ ਤੇਰਾ। ਸਾਨੂੰ ਤਾਂ ਪਤਾ ਹੀ ਨਹੀਂ, ਇਹਨਾਂ ਹੋਰ ਹੀ ਕੋਈ ਮਾਂ ਬਣਾ ਲਈ ਉੱਥੇ।
ਹੂੰ।
ਉਹੀ ਮਾਂ ਬਣਾ ਲਈ ਆ ਵੀ ਇਹ ਨੰਬਰਦਾਰ ਨੇ ਪੁੱਛਿਆ ਵਾ ਵੀ ਉਹ ਭੇਜਿਆ ਤੇਰੀ ਮੰਮੀ ਨਹੀਂ ਕਿਤੇ ਵੇਖੀ, ਇਹਨੂੰ ਤਾਂ ਕੋਈ ਸੁਰਤ ਹੀ ਨਹੀਂ, ਤੇ ਉਹ ਮੈਂ ਤਾਂ ਉੱਥੇ ਹੈਗੀ ਨਹੀਂ।
ਹੂੰ। ਹੂੰ। ਹੂੰ।
ਨੰਬਰਦਾਰ ਤੋਂ ਸਾਨੂੰ ਥੋੜ੍ਹੀ ਥੋੜ੍ਹੀ ਸੁੰਦਕ ਲੱਗੀ ਹੈ।
ਅੱਛਾ, ਹੁਣ ਇਹ ਨਸ਼ਾ ਕਰਦਾ ਮੁੰਡਾ ਤੁਹਾਡਾ ਹੁਣ ਵੀ?
ਨਸ਼ਾ ਹੁਣ ਵੀ ਕਰਦਾ।
ਅੱਛਾ, ਤੇ ਠੀਕ ਠੀਕ ਹੈ।
ਅਲਗੋਂ ਕਲਾਂ ਦੇ।
ਅੱਛਾ, ਪਿੰਡ ਅਮੀਰਕੇ ਦੇ ਜਿਹੜੇ ਬਲਵਿੰਦਰ ਸਿੰਘ ਨਾਲ ਤੁਹਾਡੀ ਜ਼ਮੀਨ ਦਾ ਮਸਲਾ, ਤੁਸੀਂ ਕਦੋਂ ਤੋਂ ਜਾਣਦੇ ਜੀ ਉਹਨੂੰ?
ਮੇਰਾ ਅਲਗੋਂ ਦਾ ਕੋਠੀ ਦਾ ਯਾਰ ਦੋਸਤ ਸੀ।
ਕੀ ਨਾਂ ਹੈ ਉਹਦਾ?
ਉਹ ਗਗਨ ਸਿੰਘ।
ਹੂੰ।
ਉਹ ਹੁਣ ਡੈਥ ਹੋ ਗਈ ਉਹਨਾਂ ਦੀ।
ਹੂੰ।
ਪਹਿਲਾਂ ਅਸੀਂ ਆਪਸ ਵਿੱਚ ਜਾਂ ਉਹ ਕੇ ਪੈਸੇ ਪਹਿਲਾਂ ਕਰ ਲੈਂਦਾ ਹੁੰਦਾ ਸੀ ਕਿ ਮਾਲ ਦਾ ਵੱਟ ਲੈਣੇ, ਕੇਲੇ ਦੇ ਥੋੜ੍ਹੇ ਬਹੁਤੇ ਘਰੇ ਦੁਕਾਨ ਵੇਚਦਾ ਸੀ, ਹਾਂਜੀ।
ਹੂੰ। ਵੇਚਦਾ ਵੀ ਸੀ ਉਹ? ਹੂੰ।
ਅਤੇ ਉਹ ਰਲ ਕੇ ਅਸੀਂ ਇਕੱਠੇ ਲਿਆਉਂਦੇ ਰਹੇ।
ਕੀਤੋਂ ਕੀ ਲਿਆਉਂਦੇ ਰਹੇ ਹੋ?
ਸਮਾਨ ਚਿੱਟਾ ਚਿੱਟਾ ਇਹ ਬਲਵਿੰਦਰ ਤੋਂ।
ਕੀਤੋਂ ਕੀ ਕੀਤੋਂ? ਬਲਵਿੰਦਰ ਤੋਂ, ਪਿੰਡ ਮੀਰਕੇ ਵਾਲੇ ਤੋਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਚਿਰ ਲਿਆਉਂਦੇ ਰਹੇ ਤੁਸੀਂ?
ਛੇ ਸੱਤ ਸਾਲ ਜਾਂਦੇ ਰਹੇ ਲਿਆਏ।
ਲਿਆਉਂਦੇ ਰਹੇ।
ਹਾਂਜੀ।
ਅੱਛਾ, ਇਹ ਜਿਹੜਾ ਤੁਹਾਡਾ ਜ਼ਮੀਨ ਦਾ ਮਸਲਾ ਪਿਆ ਹੈ, ਜ਼ਮੀਨ ਮਾਤਾ ਜੀ ਹੋਣਾ ਨੇ ਦੱਸਿਆ ਕਿ ਉਹਨੇ ਲਿਖਾ ਲਈ, ਇਹ ਕਿਸ ਤਰ੍ਹਾਂ ਤੁਸੀਂ ਕੀ ਕੀਤਾ ਇਹ ਹਿਸਾਬ?
ਹਾਂਜੀ। ਇਹਦਾ ਨਹੀਂ ਮੈਨੂੰ ਪਤਾ ਪਤਾ।
ਅੱਛਾ।
ਹਾਂਜੀ, ਕਿੱਦਾਂ ਲਿਖਾ ਲਈ, ਕਿੱਦਾਂ ਨਹੀਂ ਲਿਖਾ ਲਈ ਮੈਨੂੰ। ਮੈਂ ਤਾਂ ਬਸ ਨਸ਼ੇ ਦਾ ਸੀ, ਨਸ਼ੇ ਦਾ ਮੈਨੂੰ ਪਤਾ ਸੀ ਕਿ ਨਸ਼ਾ ਲਿਆਉਣਾ, ਨਸ਼ਾ ਕਰ ਲੈਣਾ ਬਸ।
ਹੂੰ। ਜਦੋਂ ਤੁਸੀਂ ਉਹ ਤੋਂ ਸਮਾਨ ਸਮੂਨ ਲਿਆਉਂਦੇ ਜੇ ਤੁਹਾਡੇ ਇਲਜ਼ਾਮਾਂ ਅਨੁਸਾਰ, ਤੇ ਉਹ ਪੈਸੇ ਦੇ ਕੇ ਆਉਂਦੇ ਹੋ ਜਾਂ ਕਿੱਦਾਂ?
ਦੇ ਕੇ ਆਉਣੇ।
ਤੇ ਪੈਸੇ ਦੀ ਪੂਰਤੀ ਫਿਰ ਕਿੱਥੋਂ ਕਰਦੇ ਹੋ?
ਮੈਂ ਕਈ ਵਾਰੀ ਆਪਦਾ ਮੋਟਰਸਾਈਕਲ ਗਹਿਣੇ ਧਰ ਦੇਣਾ, ਕਈ ਵਾਰੀ ਘਰੋਂ ਕੁਛ ਕਣਕ ਵੇਚ ਦੇਣੀ ਡਰੰਮ 'ਚ ਕੱਢ ਕੇ, ਕਈ ਵਾਰੀ ਕੋਈ ਬਾਹਰੋਂ ਕੋਈ ਚੀਜ਼ ਲੋਹਾ ਵੇਚਤਾ ਜਾਂ ਕੋਈ ਹੋਰ ਕੋਈ ਚੀਜ਼ ਵੇਚਤੀ ਘਰੋਂ।
ਹੂੰ। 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 ਹੂੰ।
ਆਪਦੀ ਖੁਦ ਦੀ ਕੋਈ ਪਾਸੋਂ ਕੋਈ ਚੋਰੀ ਨਹੀਂ ਕੀਤੀ, ਖੁਦ ਆਪ ਆਪਦੇ ਕੋਲੋਂ ਕੀਤੀ ਆ ਕਿ ਮੈਂ ਆਪਦਾ ਮੋਟਰਸਾਈਕਲ ਵੇਚਤਾ ਕਈ ਵਾਰੀ, ਕਈ ਵਾਰੀ ਕੋਈ ਟਰੈਕਟਰ ਦੀ ਬੈਟਰੀ ਕੱਢ ਕੇ ਵੇਚਤੀ ਅਤੇ ਕਈ ਵਾਰੀ ਮੈਂ ਕੋਈ ਆਪਦਾ।
ਹੂੰ। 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 ਅੱਛਾ, ਜਦੋਂ ਜ਼ਮੀਨ ਲਿਖਾਈ ਤੁਹਾਡੇ ਤੋਂ, ਤੁਹਾਨੂੰ ਦੱਸਿਆ ਗਿਆ ਕਿ ਜ਼ਮੀਨ ਤੁਹਾਡੀ ਲਿਖਾਉਣ ਲੱਗੇ ਅਸੀਂ ਆਪਦੇ ਨਾਂ?
ਹਾਂਜੀ। ਨਹੀਂ।
ਨਹੀਂ ਦੱਸਿਆ ਕਿਸੇ ਨੇ?
ਨਹੀਂ ਨਹੀਂ।
ਅੱਛਾ, ਤੁਹਾਡੇ ਖਾਤੇ ਦੀ ਵੀ ਗੱਲ ਕੀਤੀ ਜਾ ਰਹੀ ਆ, ਬੈਂਕ ਖਾਤੇ ਦੀ ਵੀ ਕੋਈ ਵੀ ਪੈਸੇ ਕਢਾਉਣ ਪਾਉਣ ਦੀ, ਤੁਹਾਡਾ ਕਿਹੜੀ ਬੈਂਕ 'ਚ ਖਾਤਾ ਸੀ ਤੇ ਤੁਸੀਂ ਆਪ ਖੁਲਾਇਆ, ਕੀ ਮੁੱਦਾ ਹੈ?
ਹਾਂਜੀ। ਨਹੀਂ, ਮੈਨੂੰ ਇੱਕ ਦਿਨ ਇਹੋ ਹੀ ਆਂਦਾ ਬਲਵਿੰਦਰ ਸਿੰਘ, ਤੇਰਾ ਖਾਤਾ ਖੁਲਾਈਏ ਅਤੇ ਤੇਰਾ ਨਾਂ 'ਤੇ ਖਾਤਾ ਖੁਲਾਉਣਾ ਵਾ।
ਹੂੰ ਹੂੰ ਅੱਛਾ।
ਇਹ ਮੈਨੂੰ ਨਹੀਂ ਇੰਨਾ ਪਤਾ ਕਿ ਕਾਹਤੋਂ ਖੁਲਾਉਣਾ, ਕਾਹਤੋਂ ਨਹੀਂ ਖੁਲਾਉਣਾ ਸੀ।
ਤੇ ਖੁਲਾ ਕੇ ਤੁਹਾਨੂੰ ਦਿੱਤੀ ਏਟੀਐਮ ਚੈੱਕ ਬੁੱਕ ਕੋਈ?
ਨਹੀਂ ਨਹੀਂ, ਮੈਨੂੰ ਨਹੀਂ ਦਿੱਤੀ।
ਆ ਵੀ ਰੱਖ ਲਈ।
ਹਾਂਜੀ।
ਤੇ ਕਿੱਥੋਂ ਲਿਆਉਂਦੇ ਰਹੇ ਸਮਾਨ ਉੱਥੋਂ ਫਿਰ?
ਮੈਂ ਭਾਅ ਜੀ ਘਰੋਂ ਲਿਆਉਂਦਾ ਰਿਹਾ।
ਹੂੰ।
ਕਈ ਵਾਰੀ ਜੇ ਆਪ ਨਹੀਂ ਹੁੰਦਾ ਸੀ, ਉਹਦੇ ਘਰ ਦੀ ਨੂੰ ਫੜਾ ਦਿੰਦਾ ਹੁੰਦਾ ਸੀ।
ਹੂੰ।
ਘਰ ਦੀ ਤੋਂ ਉਹਦੇ ਘਰ ਆਪਦਾ ਉਹਦਾ ਫੋਨ ਕਰਾ ਕੇ ਅਤੇ ਉਹਦੇ ਘਰ ਦੀ ਤੋਂ ਫੜ ਕੇ ਲੈ ਆਈਦੇ।
ਹੂੰ। ਤੇ ਹੁਣ ਵੀ ਨਸ਼ਾ ਕਰਦੇ ਜੇ?
ਹਾਂਜੀ।
ਕੀ ਖਾਂਦੇ ਜੇ ਹੁਣ?
ਹੁਣ ਮੈਂ ਜ਼ਮੀਨ ਵਾਲੀ ਗੋਲੀ 'ਤੇ ਆਇਆ ਭਾਅ ਜੀ।
ਸੈਂਟਰ ਵਾਲੀ।
ਹਾਂਜੀ।
ਤੇ ਇਹ ਫਿਰ ਤੁਹਾਡੇ ਮਾਤਾ ਦੇ ਕਹਿਣ ਮੁਤਾਬਕ ਕੀ ਆ ਵੀ ਤੁਹਾਨੂੰ ਜ਼ਮੀਨ ਦਾ ਨਹੀਂ ਪਤਾ ਕਿ ਤੁਹਾਡੀ ਜ਼ਮੀਨ ਉਹਨੇ ਲਿਖਾ ਲਈ ਨਾ?
ਨਹੀਂ ਭਾਅ ਜੀ, ਨਹੀਂ ਨਹੀਂ, ਇਹਦੇ ਮਾਤਾ ਤੋਂ ਮੈਨੂੰ ਪਤਾ ਲੱਗਿਆ ਕਿ ਕਰਾ ਲਈ।
ਦੱਸਿਆ ਹੀ ਨਹੀਂ ਤੁਹਾਨੂੰ? ਹਾਂਜੀ ਮਨਾਮ ਸਾਹਿਬ, ਇਹਨਾਂ ਦੀਆਂ ਗੱਲਾਂ ਸੁਣ ਕੇ, ਮਾਤਾ ਇਹ ਸੁਣ ਕੇ ਕੀ ਲੱਗਦਾ ਤੁਹਾਨੂੰ ਜਾਂ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ?
ਵੇਖੋ, ਤੁਸੀਂ ਤੁਹਾਡੇ ਸਾਹਮਣੇ ਪਰਿਵਾਰ ਨੇ ਸਾਰਾ ਕੁਝ ਦੱਸਿਆ ਹੈ ਔਰ ਮੈਂ ਸਮਝਦਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹੋ ਜਿਹੀਆਂ ਕਿੰਨੀਆਂ ਮਾਵਾਂ ਵੇਖੋ ਪੰਜਾਬ ਦੇ ਵਿੱਚ ਰੋ ਰਹੀਆਂ ਔਰ ਕਿੰਨੇ ਇਹੋ ਜਿਹੇ ਨਸ਼ੇ ਦੇ ਜਿਹੜੇ ਵਪਾਰੀ ਆ, ਨਿੱਤ ਇਹੋ ਜਿਹੇ ਬੱਚਿਆਂ ਦਾ ਜਿਹੜਾ ਭਵਿੱਖ ਖਰਾਬ ਕਰਨ ਡਏ ਆ।
ਹੂੰ
ਇਹੋ ਜਿਹੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਵੇਖੋ, ਪੰਜ ਛੇ ਸਾਲ ਨਸ਼ਾ ਵੇਚਿਆ ਇਸ ਬੰਦੇ ਨੇ ਤੇ ਉਹਨੂੰ ਪੁਲਿਸ ਨੂੰ ਪਤਾ ਨਹੀਂ ਲੱਗਾ।
ਹੂੰ ਹੂੰ
ਕਿੱਡਾ ਵੱਡਾ ਧੋਖਾ ਕੀਤਾ ਇਸ ਪਰਿਵਾਰ ਦੇ ਨਾਲ। ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ, ਪਿੱਛੋਂ ਤੋਂ ਲੈ ਕੇ ਅੱਜ ਤੱਕ ਇਹਦੀ ਜਾਂਚ ਹੋਵੇ, ਕਿੱਥੋਂ ਕੀ ਬਣਿਆ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਪਰਿਵਾਰ ਨੂੰ ਇਨਸਾਫ ਮਿਲੇ।
ਧੰਨਵਾਦ।
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਸਰਪੰਚ ਸਿੰਘ ਸਰਪੰਚ ਬਲਵਿੰਦਰ ਸਿੰਘ ਜੀ ਗੱਲ ਕਰ ਰਹੇ ਅਮੀਰਕੇ ਤੋਂ ਜੀ।
ਜੀ ਭਾਜੀ।
ਤਰਨਤਾਰਨ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ। ਇੱਕ ਨਾ ਪ੍ਰੈਸ ਕਾਨਫਰੰਸ ਹੋਈ ਹੈ ਜੀ ਅੱਜ ਤੁਹਾਡੇ ਖਿਲਾਫ, ਗੁਰਜੀਤ ਕੌਰ ਪਤਨੀ ਚਾਨਣ ਸਿੰਘ ਅਲਗੋਂ ਕਲਾਂ ਤੋਂ।
ਹਾਂਜੀ, ਦੱਸੋ ਜੀ।
ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਸਾਡੇ ਲੜਕੇ ਗੁਰਭੇਜ ਸਿੰਘ ਨੂੰ ਨਸ਼ਾ ਦੇ ਦੇ ਕੇ ਤਾਂ ਇੱਕੀ ਕਨਾਲ ਜ਼ਮੀਨ ਆਪਣੇ ਨਾਂ ਕਰਵਾ ਲਈ। ਕੀ ਮਾਮਲਾ ਜੀ ਸਾਰਾ? ਤੁਹਾਡਾ ਪੱਖ ਲੈਣਾ ਸੀਗਾ ਜੀ।
ਜਨਾਬ ਜੀ, ਉਹਨਾਂ ਆਣ ਕੇ ਆਪਣੇ ਨਾਲ ਜਿਹੜਾ ਸੀ ਉਹ ਸੌਦਾ ਕੀਤਾ ਹੋਇਆ ਸੀ।
ਜੀ।
ਸੌਦਾ ਕਰਕੇ ਆਪਣੇ ਨਾਲ ਤੇ ਫਿਰ ਉਹਨਾਂ ਨੇ ਸਾਰੇ ਜਿਹੜੇ ਉਹ ਪੈਸੇ ਵੀ ਲੈ ਗਏ ਔਰ ਬੈਂਕ 'ਚ ਪਏ।
ਜੀ।
ਉਹਦੀ ਸਟੇਟਮੈਂਟ ਵੀ ਹੋਈ, ਉਹਨਾਂ ਨੇ ਦਰਖਾਸਤ ਦਿੱਤੀ ਸੀ ਉੱਥੇ, ਉਹਦਾ ਜਿਹੜੀ ਆ ਇਨਕੁਆਰੀ ਵੀ ਹੋਈ।
ਜੀ।
ਇਨਕੁਆਰੀ ਦੇ ਵਿੱਚ ਵੀ ਉਹਨਾਂ ਨੇ ਡੀਐਸਪੀ ਸਾਹਿਬ ਨੂੰ ਮਾਰ ਕਰਤੀ ਸੀ
ਹੂੰ
ਤਰਨ ਤਾਰਨ ਜੀ। ਉਹ ਵੀ ਇਨਕੁਆਰੀ ਆਪਣੇ ਹੱਕ 'ਚ ਹੋਈ ਆ, ਪੈਸਾ ਵੀ ਇੱਕ ਇੱਕ ਇਹਨਾਂ ਦਾ ਕਲੀਅਰ ਕਰਾਤਾ ਸਾਹਮਣੇ ਜੀ।
ਹੂੰ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੈਂਕ ਦਾ ਖਾਤਾ ਸੀਗਾ ਤਾਂ ਉਹਦਾ ਏਟੀਐਮ ਵੀ ਤੁਹਾਡੇ ਕੋਲ ਹੀ ਰਿਹਾ, ਤੁਸੀਂ ਆਪਣੀ ਮਰਜ਼ੀ ਨਾਲ ਪੈਸੇ ਕਢਾਉਂਦੇ ਰਹੇ ਹੋ।
ਸਿਰਫ ਉਹ ਆਪਾਂ ਨੂੰ ਭਾਜੀ ਜੇ ਭਾਜੀ ਜੇ ਉਹਦੇ ਵਿੱਚ ਆਪਾਂ ਉਹਨਾਂ ਨੇ ਸਾਈਬਰ ਕ੍ਰਾਈਮ ਦੇ ਦਰਖਾਸਤ ਦਿੱਤੀ ਹੋਈ ਜੀ, ਉਹਦੀ ਇਨਕੁਆਰੀ ਚੱਲ ਰਹੀ ਆ। ਆਪਾਂ ਉੱਥੇ ਵੀ ਉਹਨਾਂ ਨੂੰ ਕਹਿ ਕੇ ਆਏ ਆ ਜੀ, ਜੇ ਤੁਸੀਂ ਆਪਦਾ ਚੈੱਕ ਕਰੋ, ਜੇ ਅਸੀਂ ਇੱਕ ਰੁਪਈਏ ਦੀ ਵਫਾਦਾਰ ਨਿਕਲਾਂਗੇ ਤਾਂ ਆਪਾਂ ਸਜ਼ਾ ਦੇ ਹੱਕਦਾਰ ਹੋਵਾਂਗੇ।
ਜੀ।
ਆਪਾਂ ਇੱਕ ਰੁਪਈਏ ਦੇ ਵੀ ਵਫਾਦਾਰ ਨਹੀਂ ਹੈਗੇ ਕਿਸੇ ਦੇ ਵੀ।
ਇਸ ਮਾਮਲੇ ਬਾਰੇ
ਇੱਕ ਨੰਬਰ 'ਚ ਸੌਦਾ ਕਰਕੇ ਜ਼ਮੀਨ ਲਈ ਆ ਔਰ ਜ਼ਮੀਨ ਕਾ ਲੈ ਕੇ ਜੋ ਰੇਟ ਹੋਇਆ ਉਹਦੇ ਮੁਤਾਬਕ ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ 'ਚ ਪਾਇਆ ਹੋਇਆ।
ਇਹ ਜਿਹੜਾ ਤੁਸੀਂ ਇਹ ਸੌਦਾ ਕੀਤਾ ਸੀ, ਕਿਹਨਾਂ ਨਾਲ ਕੀਤਾ ਜੀ?
ਸੌਦਾ ਜਿਹੜਾ ਇਹ ਉਹ ਇਹ ਇਹੀ ਤੇ ਇਹਨਾਂ ਨੇ ਆਪਣਾ ਫਰਾਡ ਕੀਤਾ ਹੈ, ਜਿਹੜੀ ਗੁਰਜੀਤ ਕੌਰ ਆ ਨਾ ਜੀ।
ਹੂੰ
ਪਹਿਲਾਂ ਉਦੋਂ ਇਹ ਸਾਰੇ ਰਲ ਕੇ ਪੈਲੀ ਵੇਚਣ ਆਏ ਆ।
ਹੂੰ
ਜਦੋਂ ਪੈਲੀ ਇਹਨਾਂ ਨੇ ਦੇਤੀ ਆ, ਬਾਅਦ ਦੇ ਵਿੱਚ ਇਹ ਜਿਹੜੀ ਆ ਆਪਦੇ ਘਰ ਦੇ ਨਾਲ ਆਈ ਹੈ, ਮਾਤਾ ਵੀ ਉਦੋਂ ਨਾਲ ਰਲੀ ਹੈ। ਤਿੰਨੇ ਜਾਂ ਸਾਰੇ ਇਹਨਾਂ ਸਲਾਹ ਕਰਕੇ ਪੈਲੀ ਇੱਥੋਂ ਵੇਚ ਕੇ ਯੂਪੀ ਜਾਣ ਦੀ ਸਲਾਹ ਕਰਕੇ ਪੈਲੀ ਲਈ ਦਿੱਤੀ ਆ।
ਉਹਨਾਂ ਦਾ ਕਹਿਣਾ
ਸਗੋਂ ਆਪਾਂ ਨੂੰ ਇਹਨਾਂ ਨੇ ਹਰਾਸਮੈਂਟ ਕੀਤਾ ਹੈ ਜ਼ਮੀਨ ਦੇ ਕੇ, ਅੱਜ ਤੱਕ ਆਪਣਾ ਇੰਤਕਾਲ ਰੋਕਿਆ ਹੋਇਆ ਹੈ ਸਿਰਫ ਕੇਸ।
ਹੂੰ ਜੀ।
ਹਾਂ, ਅੱਜ ਤੱਕ ਆਪਾਂ ਨੂੰ ਹਰਾਸਮੈਂਟ ਕੀਤਾ ਆ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਨਸ਼ਾ ਦੇ ਵੇਚ ਵੇਚ ਕੇ ਤਾਂ ਜਿਹੜੀ ਜ਼ਮੀਨ ਆ।
ਭਾਜੀ ਜੇ ਜੇ ਅੱਜ ਤੱਕ ਇਹਨੂੰ ਬੱਚੇ ਨੂੰ ਜਾਂ ਇਹਦਾ ਆਪਾਂ ਨੂੰ ਪਤਾ ਵੀ ਹੋਵੇ ਇਹਨੇ ਨਸ਼ਾ ਕਰਦਾ ਹੈ, ਜਾਂ ਨਸ਼ਾ ਆਪਾਂ ਦਿੱਤਾ ਵੀ ਜਾਂ ਨਸ਼ਾ ਵੇਚਿਆ ਵੀ ਹੋਵੇ ਜ਼ਿੰਦਗੀ ਦੇ ਵਿੱਚ, ਜਾਂ ਕਿਸੇ ਨਸ਼ੇ ਵਾਲੇ ਦਾ ਆਪਾਂ ਸਾਥ ਵੀ ਦਿੱਤਾ ਹੋਵੇ,
ਹੂੰ ਜੀ ਜੀ
ਆਪਾਂ ਉਸ ਚੀਜ਼ ਦੇ ਵੀ ਪਾਪਾਂ ਦੇ ਭਾਗੀ ਹੋਵਾਂਗੇ। ਜੇ ਆਪਾਂ ਕਿਸੇ ਨਸ਼ੇ ਵਾਲੇ ਦਾ ਸਾਥ ਵੀ ਦਿੱਤਾ ਹੋਵੇ, ਜੇ ਕਿਤੇ ਥਾਣੇ ਵੀ ਫੋਨ ਕੀਤਾ ਹੋਵੇ ਜੀ, ਜ਼ਿੰਦਗੀ ਦੇ ਵਿੱਚ ਇਹੋ ਜਿਹਾ ਹਾਂਜੀ
ਜੀ ਜੀ ਤਾਂ ਜਿਹੜੇ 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 ਤੁਹਾਡੇ ਤੇ ਦੋਸ਼ ਲਾ ਰਹੇ ਉਹ ਬੇਬੁਨਿਆਦ ਹੈ ਜੀ?
ਬੇਬੁਨਿਆਦ ਹੈ ਜੀ, ਬੇਬੁਨਿਆਦ ਆ।
ਠੀਕ ਹੈ ਜੀ, ਇਹ ਤੁਹਾਡਾ ਪੱਖ।
ਜ਼ਿੰਦਗੀ ਦੇ ਵਿੱਚ ਸਰ, ਜ਼ਿੰਦਗੀ ਦੇ ਵਿੱਚ ਆਪਾਂ ਇਹੋ ਜਿਹੇ ਬੰਦੇ ਦਾ, ਨਸ਼ੇ ਵਾਲੇ ਦਾ ਕਦੇ ਸਾਥ ਨਹੀਂ ਦਿੱਤਾ, ਨਾ ਵੇਚਣ ਵਾਲੇ ਦਾ ਨਾ ਪੀਣ ਵਾਲੇ ਦਾ।
ਜੀ ਬਿਲਕੁਲ ਠੀਕ ਹੈ, ਤੁਹਾਡਾ ਪੱਖ ਜਾਣਨ ਲਈ ਤੁਹਾਨੂੰ ਕਾਲ ਕੀਤਾ ਸੀ ਤਾਂ
ਆਪਾਂ ਆਪਾਂ ਜ਼ਮੀਨ ਵੇਚੀ ਤੇ ਜ਼ਮੀਨ ਲਈ ਸੀ, ਕੋਈ ਇਹੋ ਜਿਹਾ ਨਹੀਂ ਸੀ ਹੈਗਾ ਵੀ ਆਪਣਾ ਇਹਨਾਂ ਦਾ ਨਾ ਕੋਈ ਜ਼ਮੀਨ ਇਹਨਾਂ ਨੇ ਵੇਚਣੀ ਚਾਹੀ, ਇਹਨਾਂ ਨੇ ਆਪਣਾ ਸੌਦਾ ਤੈਅ ਕੀਤਾ ਤੇ ਆਪਾਂ ਖਰੀਦੀ।
ਠੀਕ।
ਆਪਾਂ ਜ਼ਮੀਨ ਕੋਈ ਜ਼ਰੂਰੀ ਵੀ ਨਹੀਂ ਸੀ ਹੈਗਾ ਨਾ, ਆਪ ਆਣ ਕੇ ਆਪਾਂ ਨੂੰ ਸੌਦਾ ਕਰਕੇ ਫਿਰ ਆਪਾਂ ਨੂੰ ਜ਼ਮੀਨ ਦਿੱਤੀ ਹੋਈ।
ਜੀ ਜੀ ਠੀਕ ਹੈ ਜੀ, ਤੁਹਾਡਾ ਪੱਖ ਜਾਣਨ ਲਈ ਤੁਹਾਨੂੰ ਫੋਨ ਕੀਤਾ ਸੀਗਾ।
ਹਾਂ।